ਸਤਿ ਸ਼੍ਰੀ ਅਕਾਲ ਜੀ। ਅੰਜੂ ਨੇ ਇੱਕ ਜ਼ੋਰ ਨਾਲ ਥੱਪੜ ਆਪਣੇ ਪਤੀ ਰਮੇਸ਼ ਦੀ ਗੱਲ੍ਹ 'ਤੇ ਮਾਰ ਦਿੱਤਾ। ਥੱਪੜ ਇੰਨਾ ਤੇਜ਼ ਸੀ ਕਿ ਰਮੇਸ਼ ਦੋ ਕਦਮ ਪਿੱਛੇ ਹਟ ਗਿਆ। ਪਿੱਛੇ ਖੜ੍ਹੀ ਰਮੇਸ਼ ਦੀ ਮਾਂ ਨੇ ਜਿਵੇਂ ਹੀ ਵੇਖਿਆ ਕਿ ਬਹੂ ਨੇ ਉਹਦੇ ਮੁੰਡੇ 'ਤੇ ਹੱਥ ਚੁੱਕਿਆ ਆ, ਤਾਂ ਉਹ ਗੁੱਸੇ ਨਾਲ ਬੋਲੀ, ਬਹੂ ਤੈਨੂੰ ਸ਼ਰਮ ਨਹੀਂ ਆਈ ਆਪਣੇ ਪਤੀ 'ਤੇ ਹੱਥ ਚੁੱਕਦੀ ਨੂੰ? ਮੰਮੀ ਜੀ, ਜੇ ਤੁਹਾਨੂੰ ਰਮੇਸ਼ ਦੀਆਂ ਹਰਕਤਾਂ ਦਾ ਪਤਾ ਲੱਗੂਗਾ ਨਾ, ਤਾਂ ਸ਼ਾਇਦ ਤੁਸੀਂ ਵੀ ਉਹਨੂੰ ਥੱਪੜ ਹੀ ਮਾਰੋ। ਹਾਂ ਹਾਂ, ਵੱਡੀ ਆਈ ਤੂੰ ਮੈਨੂੰ ਦੱਸਣ ਵਾਲੀ, ਮੈਂ ਆਪਣੇ ਮੁੰਡੇ ਨੂੰ ਥੱਪੜ ਮਾਰੂੰਗੀ? ਅੱਜ ਤੱਕ ਮੈਂ ਉਹਨੂੰ ਪਾਲ ਪੋਸ ਕੇ ਇੰਨਾ ਵੱਡਾ ਕਰ ਦਿੱਤਾ, ਕਦੀ ਉੱਚੀ ਆਵਾਜ਼ ਵਿੱਚ ਝਿੜਕਿਆ ਵੀ ਨਹੀਂ ਆ ਆਪਣੇ ਮੁੰਡੇ ਨੂੰ। ਮੈਂ ਤੇ ਕੱਲ੍ਹ, ਤੂੰ ਕੱਲ੍ਹ ਦੀ ਆਈ ਮੇਰੇ ਮੁੰਡੇ ਤੇ ਹੱਥ ਚੁੱਕੇਂਗੀ? ਰੁਕ ਜਾ, ਹੁਣੇ ਸੱਦਦੀ ਆ ਤੇਰੇ ਪਿਓ ਤੇ ਤੇਰੇ ਭਰਾ ਨੂੰ। ਥੱਪੜ ਦੇ ਬਦਲੇ ਥੱਪੜ ਨਾ ਪਵਾ ਦਿੱਤਾ ਤੈਨੂੰ ਸਾਰਿਆਂ ਦੇ ਸਾਹਮਣੇ ਤਾਂ ਮੇਰਾ ਨਾਂ ਬਦਲ ਦੇਈਂ। ਰਮੇਸ਼ ਦੀ ਮਾਂ ਨੇ ਇੰਨਾ ਸ਼ੋਰ ਮਚਾਇਆ ਤੇ ਤੁਰੰਤ ਹੀ ਅੰਜੂ ਦੇ ਪਾਪਾ ਤੇ ਭਰਾ ਨੂੰ ਫੋਨ ਕਰਕੇ ਸੱਦ ਲਿਆ। ਅੰਜੂ ਦੇ ਭਰਾ ਤੇ ਪਾਪਾ ਦੇ ਆਉਂਦਿਆਂ ਹੀ ਅੰਜੂ ਦੀ ਸੱਸ ਗੁੱਸੇ ਨਾਲ ਰੌਲਾ ਪਾਉਣ ਲੱਗੀ, ਭਾਈ ਸਾਹਿਬ, ਇਹ ਸਿਖਾਇਆ ਤੁਸੀਂ ਆਪਣੀ ਕੁੜੀ ਨੂੰ? ਇਹਨੇ ਮੇਰੇ ਸਾਹਮਣੇ ਮੇਰੇ ਮੁੰਡੇ ਨੂੰ ਥੱਪੜ ਮਾਰਿਆ ਆ, ਆਪਣੇ ਪਤੀ ਤੇ ਹੱਥ ਚੁੱਕਿਆ ਆ, ਇਹਦੀ ਇੰਨੀ ਹਿੰਮਤ ਹੋ ਗਈ। ਮੈਂ ਇਹਨੂੰ ਇਸ ਘਰ ਵਿੱਚ ਇੱਕ ਮਿੰਟ ਵੀ ਬਰਦਾਸ਼ਤ ਨਹੀਂ ਕਰ ਸਕਦੀ, ਇਸ ਲਈ ਹੁਣੇ ਹੀ ਇਹਨੂੰ ਤੁਰੰਤ ਮੇਰੀਆਂ ਅੱਖਾਂ ਦੇ ਸਾਹਮਣਿਓਂ ਲੈ ਕੇ ਚਲੇ ਜਾਓ। ਰਮੇਸ਼ ਦੀ ਮਾਂ ਇੰਨੇ ਗੁੱਸੇ ਵਿੱਚ ਸੀ ਕਿ ਅੰਜੂ ਦੇ ਪਾਪਾ ਨੂੰ ਕੁਝ ਸਮਝ ਨਹੀਂ ਆਇਆ ਕਿ ਆਖਿਰ ਗੱਲ ਕੀ ਆ। ਉਹਨਾਂ ਨੇ ਅੰਜੂ ਨੂੰ ਕਿਹਾ, ਪੁੱਤ ਕੀ ਹੋ ਗਿਆ, ਕਿਉਂ ਮਾਰਿਆ ਤੂੰ ਰਮੇਸ਼ ਨੂੰ? ਆਪਣੇ ਪਾਪਾ ਦੀ ਗੱਲ ਸੁਣ ਕੇ ਅੰਜੂ ਰੋਣ ਲੱਗੀ, ਪਾਪਾ, ਪਾਪਾ। ਅੰਜੂ ਜਿਵੇਂ ਹੀ ਕੁਝ ਕਹਿਣ ਲੱਗੀ ਕਿ ਉਦੋਂ ਹੀ ਅੰਜੂ ਦੀ ਸੱਸ ਚੀਕਦੇ ਹੋਏ ਬੋਲੀ, ਭਾਈ ਸਾਹਿਬ, ਕਿਹਾ ਨਾ ਮੈਂ ਇਹਨੂੰ ਲੈ ਕੇ ਹੁਣੇ ਹੀ ਚਲੇ ਜਾਓ ਆਪਣੇ ਘਰ, ਉੱਥੇ ਜਾ ਕੇ ਪੁੱਛਦੇ ਰਹੋ। ਜੇ ਪੰਜ ਮਿੰਟ ਹੋਰ ਇੱਥੇ ਰੁਕ ਗਈ ਤਾਂ ਮੇਰੇ ਹੱਥੋਂ ਜ਼ਰੂਰ ਕੁਝ ਉਲਟਾ ਸਿੱਧਾ ਹੋ ਜਾਊਗਾ। ਅੰਜੂ ਦੀ ਸੱਸ ਇੰਨੇ ਗੁੱਸੇ ਵਿੱਚ ਸੀ ਕਿ ਅੰਜੂ ਦੇ ਪਾਪਾ ਨੂੰ ਇਸ ਵਕਤ ਅੰਜੂ ਨੂੰ ਆਪਣੇ ਨਾਲ ਲੈ ਕੇ ਜਾਣਾ ਹੀ ਸਹੀ ਲੱਗਿਆ, ਬਿਨਾਂ ਗੱਲ ਜਾਣੇ। ਇੱਧਰ ਰਮੇਸ਼ ਅੰਜੂ ਦੇ ਹੱਥੋਂ ਥੱਪੜ ਖਾਣ ਤੋਂ ਬਾਅਦ ਗੁੰਮਸੁੰਮ ਜਿਹਾ ਬੈਠਾ ਸੀ। ਉਹਨੂੰ ਅੰਜੂ ਦੇ ਥੱਪੜ ਦਾ ਦੁੱਖ ਨਹੀਂ ਹੋ ਰਿਹਾ ਸੀ, ਦੁੱਖ ਤਾਂ ਉਹਨੂੰ ਆਪਣੀ ਗਲਤੀ ਦਾ ਹੋ ਰਿਹਾ ਸੀ ਕਿ ਉਹਨੇ ਇੰਨੀ ਵੱਡੀ ਗਲਤੀ ਆਖਿਰ ਕਿਵੇਂ ਕਰ ਦਿੱਤੀ। ਉਹ ਖੁਦ ਹੀ ਸਦਮੇ ਵਿੱਚ ਸੀ। ਫਿਲਹਾਲ ਤਾਂ ਅੰਜੂ ਦੇ ਪਾਪਾ ਅੰਜੂ ਨੂੰ ਲੈ ਕੇ ਚਲੇ ਗਏ। ਦੋ ਦਿਨ ਤਾਂ ਸ਼ਾਂਤੀ ਰਹੀ। ਦੋ ਦਿਨ ਬਾਅਦ ਜਿਵੇਂ ਹੀ ਰਮੇਸ਼ ਦੇ ਪਾਪਾ ਘਰ ਆਏ ਤਾਂ ਘਰ ਬਿਲਕੁਲ ਖਾਲੀ ਸੀ। ਰਮੇਸ਼ ਦੇ ਪਾਪਾ ਅਕਸਰ ਆਪਣੇ ਦਫ਼ਤਰ ਦੇ ਕੰਮ ਤੋਂ ਬਾਹਰ ਜਾਂਦੇ ਹੀ ਰਹਿੰਦੇ ਸੀ। ਘਰ ਆਉਣ ਤੋਂ ਬਾਅਦ ਉਹਨਾਂ ਨੂੰ ਅੰਜੂ ਦਿਖਾਈ ਨਾ ਦਿੱਤੀ। ਰਮੇਸ਼ ਵੀ ਗੁੰਮਸੁੰਮ ਜਿਹਾ ਸੀ ਤੇ ਰਮੇਸ਼ ਦੀ ਮਾਂ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਰਮੇਸ਼ ਦੇ ਪਾਪਾ ਨੂੰ ਬੜਾ ਅਜੀਬ ਜਿਹਾ ਲੱਗਾ। ਰਸੋਈ ਵਿੱਚ ਜਾ ਕੇ ਉਹਨਾਂ ਨੇ ਰਮੇਸ਼ ਦੀ ਮਾਂ ਨੂੰ ਕਿਹਾ, ਅਨੀਤਾ ਬਹੂ ਕਿੱਥੇ ਆ?
ਤੇ ਘਰ ਵਿੱਚ ਇੰਨਾ ਸੰਨਾਟਾ ਕਿਉਂ ਆ? ਤੇ ਇਹ ਰਮੇਸ਼ ਨੂੰ ਕੀ ਹੋ ਗਿਆ? ਇਹ ਕਿਉਂ ਐਵੇਂ ਬੈਠਾ ਆ? ਬਸ ਇੰਨਾ ਸੁਣਦੇ ਹੀ ਰਮੇਸ਼ ਦੀ ਮਾਂ ਗੁੱਸੇ ਵਿੱਚ ਗਰਜਦੀ ਹੋਈ ਬੋਲੀ, ਭੁੱਲ ਜਾਓ ਆਪਣੀ ਬਹੂ ਨੂੰ। ਮਰ ਗਈ ਉਹ ਸਾਡੇ ਲਈ। ਇੰਨੀ ਵੱਡੀ ਗਲਤੀ ਕੀਤੀ ਆ ਉਹਨੇ ਜਿਹਦੀ ਕੋਈ ਸਜ਼ਾ ਨਹੀਂ ਆ। ਹੁਣ ਮੈਂ ਉਹਨੂੰ ਇਸ ਘਰ ਵਿੱਚ ਕਦੀ ਆਉਣ ਹੀ ਨਹੀਂ ਦਵਾਂਗੀ। ਕੱਢ ਦਿੱਤਾ ਮੈਂ ਉਹਨੂੰ ਘਰੋਂ, ਭਜਾ ਦਿੱਤਾ ਮੈਂ ਉਹਦੇ ਬਾਪ ਨੂੰ ਸੱਦ ਕੇ। ਰਮੇਸ਼ ਜਿਹੜਾ ਗੁੰਮਸੁੰਮ ਆ, ਉਹ ਉਸੇ ਲਈ ਆ ਕਿ ਉਹ ਥੱਪੜ ਮਾਰ ਕੇ ਗਈ ਆ ਤੁਹਾਡੇ ਮੁੰਡੇ ਨੂੰ। ਕੀ ਥੱਪੜ? ਪਰ ਕਿਉਂ, ਹੋਇਆ ਕੀ ਆ? ਕੋਈ ਕੁਝ ਦੱਸੂਗਾ ਵੀ? ਬਹੂ ਤਾਂ ਇਹੋ ਜਿਹੀ ਨਹੀਂ ਸੀ। ਹਾਂ ਹਾਂ, ਤੁਹਾਡੀ ਬਹੂ ਕਿਹੋ ਜਿਹੀ ਸੀ, ਕਿਹੋ ਜਿਹੀ ਨਹੀਂ, ਇਹ ਤੁਹਾਨੂੰ ਕਿਵੇਂ ਪਤਾ ਲੱਗੂਗਾ? ਤੁਸੀਂ ਤਾਂ ਆਏ ਦਿਨ ਬਾਹਰ ਰਹਿੰਦੇ ਹੋ। ਮੈਨੂੰ ਪੁੱਛੋ, ਮੈਂ ਵੇਖਿਆ ਉਹਦਾ ਅਸਲੀ ਰੂਪ। ਇੰਨੀ ਬੁਰੀ ਤਰ੍ਹਾਂ ਉਹਨੇ ਥੱਪੜ ਮਾਰਿਆ ਸਾਡੇ ਮੁੰਡੇ ਨੂੰ ਕਿ ਉਹ ਦੋ ਕਦਮ ਪਿੱਛੇ ਹਟ ਗਿਆ ਸੀ। ਔਰਤ ਜਾਤ ਹੋ ਕੇ ਉਹਦੀ ਇੰਨੀ ਹਿੰਮਤ, ਮਰਦ ਦੇ ਉੱਤੇ ਹੱਥ ਚੁੱਕਿਆ ਉਹਨੇ, ਆਪਣੇ ਪਤੀ ਦੇ ਉੱਤੇ ਹੱਥ ਚੁੱਕਿਆ ਸੀ। ਰਮੇਸ਼ ਦੀ ਮਾਂ ਦੀ ਗੱਲ ਸੁਣ ਕੁਝ ਸੋਚਦੇ ਹੋਏ ਰਮੇਸ਼ ਦੇ ਪਾਪਾ ਨੇ ਕਿਹਾ, ਨਹੀਂ ਅਨੀਤਾ, ਮੈਂ ਨਹੀਂ ਮੰਨ ਸਕਦਾ। ਜ਼ਰੂਰ ਕੋਈ ਗੱਲ ਹੋਈ ਹੋਵੇਗੀ, ਕੋਈ ਬਹੁਤ ਵੱਡੀ ਗੱਲ। ਬਿਨਾਂ ਕਿਸੇ ਗੱਲ ਦੇ ਉਹ ਰਮੇਸ਼ ਦੇ ਉੱਤੇ ਹੱਥ ਨਹੀਂ ਚੁੱਕ ਸਕਦੀ। ਗੱਲ ਕੀ ਆ ਉਹ ਦੱਸ, ਕੀ ਕੀਤਾ ਸੀ ਰਮੇਸ਼ ਨੇ? ਰਮੇਸ਼ ਦੇ ਪਾਪਾ ਦੀ ਗੱਲ ਸੁਣ ਕੇ ਅਨੀਤਾ ਜੀ ਹੋਰ ਚਿੜ ਗਈ। ਵਾਹ ਜੀ ਵਾਹ, ਤੁਸੀਂ ਤਾਂ ਮੇਰੇ ਮੁੰਡੇ ਦੇ ਪਿੱਛੇ ਪੈ ਗਏ। ਕੀ ਕੀਤਾ ਸੀ ਰਮੇਸ਼ ਨੇ? ਕੁਝ ਵੀ ਨਹੀਂ ਕੀਤਾ ਸੀ। ਉਹ ਮੁੰਡਾ ਆ, ਮਰਦ ਆ, ਬਾਹਰ ਆਉਂਦਾ ਜਾਂਦਾ ਰਹਿੰਦਾ ਆ, ਚਾਰ ਲੋਕਾਂ ਵਿੱਚ ਉੱਠਣਾ ਬੈਠਣਾ ਹੁੰਦਾ ਆ ਉਹਦਾ। ਕਦੀ ਕਦੀ ਥੋੜਾ ਬਹੁਤ ਊਚ ਨੀਚ ਹੋ ਜਾਂਦੀ ਆ, ਤਾਂ ਇਹਦਾ ਕੀ ਮਤਲਬ ਕਿ ਉਹ ਔਰਤ ਦੇ ਹੱਥੋਂ ਛਿੱਤਰ ਖਾਊਗਾ? ਰਮੇਸ਼ ਦੀ ਮਾਂ ਗੱਲ ਘੁਮਾ ਘੁਮਾ ਕੇ ਰਮੇਸ਼ ਦੇ ਪਾਪਾ ਨੂੰ ਦੱਸ ਰਹੀ ਸੀ, ਤਾਂ ਰਮੇਸ਼ ਦੇ ਪਾਪਾ ਸਮਝ ਗਏ ਕਿ ਗੱਲ ਤਾਂ ਜ਼ਰੂਰ ਕੋਈ ਹੋਈ ਆ, ਕੋਈ ਛੋਟੀ ਮੋਟੀ ਨਹੀਂ, ਬਹੁਤ ਵੱਡੀ ਗੱਲ ਹੋਈ ਆ, ਨਹੀਂ ਤਾਂ ਬਹੂ ਐਵੇਂ ਦੀ ਨਹੀਂ ਸੀ। ਤਾਂ ਰਮੇਸ਼ ਦੇ ਪਾਪਾ ਤੁਰੰਤ ਹੀ ਰਮੇਸ਼ ਦੇ ਕੋਲ ਚਲੇ ਗਏ। ਦੋ ਦਿਨ ਦਾ ਸਫ਼ਰ ਕਰਨ ਨਾਲ ਥਕਾਨ ਤਾਂ ਉਹ ਭੁੱਲ ਹੀ ਗਏ ਸੀ, ਬਿਨਾਂ ਖਾਧੇ ਪੀਤੇ ਸਵੇਰ ਦੇ ਤੁਰੇ ਸੀ। ਰਮੇਸ਼ ਦੇ ਕੋਲ ਜਾ ਕੇ ਉਹਨਾਂ ਨੇ ਕਿਹਾ, ਰਮੇਸ਼ ਕੀ ਗੱਲ ਆ, ਮੇਰੇ ਪਿੱਛੋਂ ਘਰ ਵਿੱਚ ਕੀ ਹੋਇਆ ਸੀ? ਸਾਰਾ ਕੁਝ ਮੈਨੂੰ ਦੱਸ। ਤੇਰੀ ਮਾਂ ਤਾਂ ਕੁਝ ਦੱਸ ਹੀ ਨਹੀਂ ਰਹੀ, ਉਹ ਗੋਲ-ਗੋਲ ਗੱਲਾਂ ਕਰੂਗੀ, ਪਰ ਤੂੰ ਮੈਨੂੰ ਦੱਸ ਕਿ ਬਹੂ ਨੇ ਤੈਨੂੰ ਥੱਪੜ ਕਿਉਂ ਮਾਰਿਆ? ਆਪਣੇ ਪਾਪਾ ਦੀ ਗੱਲ ਸੁਣ ਕੇ ਰਮੇਸ਼ ਦਾ ਸਿਰ ਸ਼ਰਮ ਨਾਲ ਝੁਕ ਗਿਆ ਤੇ ਹੌਲੀ ਜਿਹੀ ਬੋਲਿਆ, ਪਾਪਾ ਗਲਤੀ ਤਾਂ ਹੋਈ ਆ ਮੇਰੇ ਕੋਲੋਂ, ਮੈਂ ਬਹੁਤ ਵੱਡੀ ਗਲਤੀ ਕੀਤੀ ਆ, ਪਰ ਵਿਸ਼ਵਾਸ ਕਰੋ ਮੈਂ ਜਾਣਬੁੱਝ ਕੇ ਕੁਝ ਨਹੀਂ ਕੀਤਾ। ਪਾਪਾ ਅਸਲ 'ਚ ਮੇਰੇ ਦੋਸਤ ਦੇ ਜਨਮਦਿਨ ਦੀ ਪਾਰਟੀ ਸੀ। ਤੁਹਾਨੂੰ ਤਾਂ ਪਤਾ ਆ ਕਿ ਅੱਜ ਕੱਲ੍ਹ ਦਸ ਵਿੱਚੋਂ ਅੱਠ ਜਾਣੇ ਡਰਿੰਕ ਕਰਦੇ ਆ। ਮੇਰੇ ਦੋਸਤਾਂ ਨੇ ਜਾਣਬੁੱਝ ਕੇ ਮੇਰੇ ਜੂਸ ਵਿੱਚ ਸ਼ਰਾਬ ਮਿਲਾ ਦਿੱਤੀ ਸੀ ਤੇ ਮੈਨੂੰ ਪਤਾ ਵੀ ਨਹੀਂ ਲੱਗਾ, ਮੈਂ ਪੀ ਲਈ।
ਤੇ ਉਹਨੇ ਆਪਣੀ ਪਾਰਟੀ ਵਿੱਚ ਕੁੜੀਆਂ ਨੂੰ ਵੀ ਬੁਲਾਇਆ ਸੀ। ਕਦੋਂ ਮੈਂ ਬਹਿਕ ਗਿਆ, ਮੈਨੂੰ ਕੁਝ ਨਹੀਂ ਪਤਾ ਲੱਗਾ ਤੇ ਉਹਨਾਂ ਵਿੱਚੋਂ ਹੀ ਕਿਸੇ ਮੁੰਡੇ ਨੇ ਵੀਡੀਓ ਬਣਾ ਕੇ ਅੰਜੂ ਨੂੰ ਭੇਜ ਦਿੱਤੀ। ਬਸ ਉਹ ਦੇਖ ਕੇ ਅੰਜੂ ਬੁਖਲਾ ਗਈ ਸੀ। ਪਾਪਾ, ਅੰਜੂ ਆਪਣੀ ਜਗ੍ਹਾ ਸਹੀ ਆ। ਮੈਨੂੰ ਵੀ ਕੁਝ ਪਤਾ ਨਹੀਂ ਸੀ। ਮੈਨੂੰ ਵੀ ਅੰਜੂ ਨੇ ਜਦੋਂ ਉਹ ਵੀਡੀਓ ਵਿਖਾਈ ਤਾਂ ਮੈਂ ਖੁਦ ਹੀ ਹੈਰਾਨ ਸੀ ਕਿ ਆਖਿਰ ਇਹ ਸਭ ਕਿਵੇਂ ਹੋ ਗਿਆ ਮੇਰੇ ਕੋਲੋਂ। ਮੁੰਡੇ ਦੀ ਗੱਲ ਸੁਣ ਕੇ ਰਮੇਸ਼ ਦੇ ਪਾਪਾ ਸਿਰ ਫੜ ਕੇ ਬਹਿ ਗਏ। ਗੱਲ ਗੰਭੀਰ ਸੀ, ਗਲਤੀ ਤਾਂ ਹੋਈ ਸੀ, ਅਣਜਾਣੇ ਵਿੱਚ ਹੀ ਸਹੀ, ਪਰ ਗਲਤੀ ਬਹੁਤ ਵੱਡੀ ਸੀ। ਅੰਜੂ ਦੀ ਜਗ੍ਹਾ ਜੇ ਕੋਈ ਹੋਰ ਵੀ ਹੁੰਦਾ ਤਾਂ ਉਹ ਵੀ ਬਰਦਾਸ਼ਤ ਨਾ ਕਰਦਾ। ਕੁਝ ਸੋਚਦੇ ਹੋਏ ਰਮੇਸ਼ ਦੇ ਪਾਪਾ ਨੇ ਰਮੇਸ਼ ਨੂੰ ਕਿਹਾ, ਰਮੇਸ਼, ਜੋ ਕੁਝ ਵੀ ਹੋਇਆ ਉਹ ਠੀਕ ਨਹੀਂ ਹੋਇਆ। ਤੂੰ ਬਹੂ ਨੂੰ ਜਾਣ ਕਿਵੇਂ ਦਿੱਤਾ? ਪਾਪਾ, ਉਸ ਵਕਤ ਮੈਂ ਖੁਦ ਵੀਡੀਓ ਵੇਖ ਕੇ ਇਵੇਂ ਸਦਮੇ ਵਿੱਚ ਸੀ ਕਿ ਮੈਨੂੰ ਕੋਈ ਹੋਸ਼ ਹੀ ਨਹੀਂ ਸੀ। ਉੱਤੋਂ ਅੰਜੂ ਵੱਖ ਰੌਲਾ ਪਾ ਰਹੀ ਸੀ ਤੇ ਮਾਂ ਵੱਖ ਰੌਲਾ ਪਾ ਰਹੀ ਸੀ। ਸਾਰਾ ਕੁਝ ਅਚਾਨਕ ਹੋ ਗਿਆ। ਜਦ ਤੱਕ ਮੈਂ ਕੁਝ ਸੋਚ ਪਾਉਂਦਾ, ਸਮਝ ਪਾਉਂਦਾ, ਉਦੋਂ ਤੱਕ ਅੰਜੂ ਚਲੀ ਗਈ ਸੀ। ਮਾਂ ਨੇ ਉਹਨੂੰ ਘਰੋਂ ਕੱਢ ਦਿੱਤਾ ਸੀ। ਤਾਂ ਪੁੱਤ, ਤੂੰ ਬਹੂ ਨਾਲ ਗੱਲ ਕਿਉਂ ਨਹੀਂ ਕੀਤੀ? ਸਮਝਾਇਆ ਕਿਉਂ ਨਹੀਂ ਉਹਨੂੰ? ਦੱਸਿਆ ਕਿਉਂ ਨਹੀਂ ਸੱਚਾਈ ਕੀ ਆ? ਬਹੁਤ ਕੋਸ਼ਿਸ਼ ਕੀਤੀ ਪਾਪਾ, ਬਹੁਤ ਕੋਸ਼ਿਸ਼ ਕੀਤੀ, ਪਰ ਅੰਜੂ ਮੇਰਾ ਫੋਨ ਹੀ ਨਹੀਂ ਚੁੱਕ ਰਹੀ। ਕਿਵੇਂ ਗੱਲ ਕਰਾਂ? ਕੁਝ ਸੋਚਦੇ ਹੋਏ ਰਮੇਸ਼ ਦੇ ਪਾਪਾ ਨੇ ਕਿਹਾ, ਫੋਨ ਨਹੀਂ ਚੁੱਕ ਰਹੀ ਸੀ ਤਾਂ ਉਹਦੇ ਘਰ ਚਲਿਆ ਜਾਂਦਾ, ਆਹਮਣੇ ਸਾਹਮਣੇ ਬਹਿ ਕੇ ਗੱਲ ਕਰ ਲੈਂਦੇ। ਮੈਨੂੰ ਪੂਰਾ ਯਕੀਨ ਆ ਕਿ ਬਹੂ ਜ਼ਰੂਰ ਸਮਝੂਗੀ। ਨਹੀਂ ਪਾਪਾ, ਕਿਸ ਮੂੰਹ ਨਾਲ ਜਾਵਾਂ ਮੈਂ? ਕਿਹੜਾ ਮੂੰਹ ਲੈ ਕੇ ਜਾਵਾਂਗਾ ਸਾਰਿਆਂ ਦੇ ਸਾਹਮਣੇ? ਮੇਰੀ ਹਿੰਮਤ ਨਹੀਂ ਆ। ਰਮੇਸ਼ ਵੀ ਆਪਣੀ ਜਗ੍ਹਾ ਸਹੀ ਸੀ। ਰਮੇਸ਼ ਦੀ ਹਾਲਤ ਵੀ ਉਹਦੇ ਪਾਪਾ ਚੰਗੀ ਤਰ੍ਹਾਂ ਸਮਝ ਰਹੇ ਸੀ। ਕੁਝ ਸੋਚਦੇ ਹੋਏ ਖੜੇ ਹੋਏ ਤੇ ਬੋਲੇ, ਰਮੇਸ਼, ਚੱਲ ਉੱਠ, ਹੁਣੇ ਮੇਰੇ ਨਾਲ ਬਹੂ ਦੇ ਕੋਲ ਚੱਲ। ਗਲਤੀ ਤਾਂ ਕੀਤੀ ਆ ਤੂੰ, ਚਾਹੇ ਜਾਣ ਕੇ ਚਾਹੇ ਅਣਜਾਣੇ ਵਿੱਚ, ਗਲਤੀ ਗਲਤੀ ਹੁੰਦੀ ਆ। ਬਹੂ ਦੀ ਨਾਰਾਜ਼ਗੀ ਸਹੀ ਆ। ਤੂੰ ਚੱਲ, ਬਹੂ ਕੋਲੋਂ ਮਾਫੀ ਮੰਗ ਕੇ ਉਹਨੂੰ ਘਰ ਲੈ ਕੇ ਆ। ਮੈਂ ਤੇਰੇ ਨਾਲ ਚੱਲਦਾ ਆਂ। ਜਿਵੇਂ ਹੀ ਰਮੇਸ਼ ਦੇ ਪਾਪਾ ਤੇ ਰਮੇਸ਼ ਜਾਣ ਲਈ ਉੱਠੇ, ਪਿੱਛੋਂ ਉਹਨਾਂ ਨੂੰ ਰੋਕਦੇ ਹੋਏ ਰਮੇਸ਼ ਦੀ ਮਾਂ ਉੱਚੀ ਆਵਾਜ਼ ਵਿੱਚ ਬੋਲੀ, ਬਿਲਕੁਲ ਨਹੀਂ, ਮੇਰਾ ਪੁੱਤ ਕਿਤੇ ਨਹੀਂ ਜਾਊਗਾ। ਤੁਹਾਡਾ ਦਿਮਾਗ ਖਰਾਬ ਆ? ਤੁਸੀਂ ਮੇਰੇ ਮੁੰਡੇ ਨੂੰ ਉਸ ਕੱਲ੍ਹ ਦੀ ਆਈ ਹੋਈ ਕੁੜੀ ਦੇ ਪੈਰਾਂ ਵਿੱਚ ਸੁੱਟਣਾ ਚਾਹੁੰਦੇ ਹੋ? ਉਹਦੇ ਕੋਲੋਂ ਮਾਫੀ ਮੰਗਵਾਉਣਾ ਚਾਹੁੰਦੇ ਹੋ? ਬਿਲਕੁਲ ਵੀ ਨਹੀਂ। ਇੱਕ ਵਾਰ ਕਹਿ ਦਿੱਤਾ ਨਾ, ਉਹਨੇ ਅਣਜਾਣੇ ਵਿੱਚ ਗਲਤੀ ਕੀਤੀ ਆ, ਫਿਰ ਜਾਣਬੁੱਝ ਕੇ ਮੇਰੇ ਮੁੰਡੇ ਨੂੰ ਝੁਕਾਉਣ ਦੀ ਕੀ ਲੋੜ ਆ? ਉਹ ਜਨਾਨੀ ਆ, ਜਿਹੜਾ ਰੋਵੇਗਾ, ਗਿੜਗੜਾਊਗਾ, ਉਹ ਮਰਦ ਆ, ਉਹਨੂੰ ਮਰਦ ਦੇ ਵਾਂਗ ਜਿਉਣ ਦਿਓ। ਉਹਦੇ ਸਹੁਰੇ ਲਿਜਾ ਕੇ ਉਹਦੀ ਇੱਜ਼ਤ ਘੱਟ ਨਾ ਕਰੋ। ਅਨੀਤਾ ਜੀ ਦੀ ਗੱਲ ਸੁਣ ਕੇ ਹੁਣ ਰਮੇਸ਼ ਦੇ ਪਾਪਾ ਦਾ ਵੀ ਪਾਰਾ ਹਾਈ ਹੋ ਚੁੱਕਿਆ ਸੀ, ਤਾਂ ਉਹ ਰਮੇਸ਼ ਦੀ ਮਾਂ ਨੂੰ ਝਿੜਕਦੇ ਹੋਏ ਬੋਲੇ, ਚੁੱਪ ਹੋ ਜਾ ਬੇਅਕਲ ਔਰਤ, ਸਾਰਾ ਕੁਝ ਕੀਤਾ ਕਰਾਇਆ ਤੇਰਾ ਆ। ਜੇ ਇਹੋ ਸਮਝਦਾਰੀ ਤੂੰ ਉਸ ਵੇਲੇ ਦਿਖਾ ਦਿੱਤੀ ਹੁੰਦੀ ਤਾਂ ਸ਼ਾਇਦ ਗੱਲ ਇੰਨੀ ਅੱਗੇ ਨਾ ਵੱਧਦੀ। ਤੇ ਕਿਉਂ ਨਹੀਂ ਆਊਗੀ ਬਹੂ ਇਸ ਘਰ 'ਚ?
ਜਿੰਨਾ ਇਹ ਘਰ ਤੇਰਾ ਆ, ਓਨਾ ਹੀ ਇਹ ਘਰ ਬਹੂ ਦਾ ਵੀ ਆ। ਤੂੰ ਕੌਣ ਹੁੰਦੀ ਆ ਉਹਨੂੰ ਇਸ ਘਰ ਵਿੱਚ ਆਉਣ ਤੋਂ ਰੋਕਣ ਵਾਲੀ? ਵੇਖੋ ਜੀ, ਮੈਂ ਦੱਸ ਰਹੀ ਹਾਂ, ਤੁਸੀਂ ਹੁਣ ਬਹੂ ਦੇ ਪਿਆਰ 'ਚ ਕੁਝ ਜ਼ਿਆਦਾ ਹੀ ਬੋਲ ਰਹੇ ਹੋ। ਜਾਂ ਤਾਂ ਉਹ ਇਸ ਘਰ 'ਚ ਰਹੂਗੀ ਜਾਂ ਮੈਂ ਰਹੂੰਗੀ। ਹੁਣ ਤੁਸੀਂ ਖੁਦ ਹੀ ਫੈਸਲਾ ਕਰ ਲਓ ਕਿ ਤੁਸੀਂ ਕਿਹਨੂੰ ਰੱਖਣਾ ਆ, ਪਰ ਮੇਰਾ ਮੁੰਡਾ ਨੱਕ ਨਹੀਂ ਰਗੜੂਗਾ ਉਹਦੇ ਅੱਗੇ। ਅਜੇ ਤੱਕ ਤਾਂ ਰਮੇਸ਼ ਦੇ ਪਾਪਾ ਨੇ ਸਮਝਦਾਰੀ ਦੇ ਨਾਲ ਸਾਰਾ ਕੁਝ ਸੁਧਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਆਖਿਰ ਕਦੋਂ ਤੱਕ? ਇੱਕ ਤਾਂ ਸਫ਼ਰ ਦੀ ਥਕਾਨ, ਉੱਤੋਂ ਸਵੇਰੇ ਬਿਨਾਂ ਕੁਝ ਖਾਧੇ ਪੀਤੇ, ਉਹ ਵੀ ਗੁੱਸੇ ਵਿੱਚ ਆ ਗਏ ਤੇ ਉੱਚੀ ਆਵਾਜ਼ ਵਿੱਚ ਬੋਲ ਪਏ, ਤਾਂ ਠੀਕ ਆ, ਤੂੰ ਨਹੀਂ ਰਹਿਣਾ ਤਾਂ ਨਾ ਰਹਿ, ਤੂੰ ਵੀ ਆਪਣੇ ਪੇਕੇ ਚਲੀ ਜਾ, ਜਿਵੇਂ ਤੂੰ ਬਹੂ ਨੂੰ ਭੇਜਿਆ ਸੀ। ਇਹ ਘਰ ਮੇਰਾ ਆ ਤੇ ਮੈਂ ਫੈਸਲਾ ਕਰੂੰਗਾ ਕਿ ਕੌਣ ਰਹੂਗਾ, ਕੌਣ ਜਾਊਗਾ। ਮੈਂ ਰਮੇਸ਼ ਨੂੰ ਲੈ ਕੇ ਜਾ ਰਿਹਾ ਆ, ਜਦੋਂ ਤੱਕ ਮੈਂ ਵਾਪਸ ਆਵਾਂਗਾ ਤੂੰ ਇੱਥੋਂ ਚਲੀ ਜਾਈਂ। ਇੰਨਾ ਕਹਿੰਦੇ ਹੋਏ ਉਹ ਰਮੇਸ਼ ਨੂੰ ਲੈ ਕੇ ਅੰਜੂ ਦੇ ਪੇਕੇ ਚਲੇ ਗਏ। ਰਮੇਸ਼ ਦੇ ਪਾਪਾ ਦੇ ਕਹਿਣ ਤੇ ਅੰਜੂ ਦੇ ਪਾਪਾ ਨੇ ਸਾਰੇ ਪਰਿਵਾਰ ਨੂੰ ਹਾਲ ਵਿੱਚ ਇਕੱਠੇ ਕਰ ਲਿਆ। ਅੰਜੂ ਵੀ ਇੱਕ ਕੋਨੇ ਵਿੱਚ ਜਾ ਕੇ ਚੁੱਪਚਾਪ ਖੜੀ ਹੋ ਗਈ। ਉਹਦੀਆਂ ਅੱਖਾਂ ਵਿੱਚ ਅੱਥਰੂ ਸੀ। ਉਹਨੇ ਰਮੇਸ਼ ਵੱਲ ਅੱਖ ਚੁੱਕ ਕੇ ਵੀ ਨਾ ਵੇਖਿਆ। ਰਮੇਸ਼ ਵੀ ਇੱਕ ਨਜ਼ਰ ਅੰਜੂ ਨੂੰ ਵੇਖ ਕੇ ਨਜ਼ਰ ਨੀਵੀਂ ਕਰ ਲੈਂਦਾ ਆ। ਤਾਂ ਰਮੇਸ਼ ਦੇ ਪਾਪਾ ਅੰਜੂ ਨੂੰ ਆਪਣੇ ਕੋਲ ਬੁਲਾ ਕੇ ਕਹਿੰਦੇ ਆ, ਬਹੂ, ਮੈਂ ਸਮਝ ਸਕਦਾ ਆ ਕਿ ਤੇਰੇ ਉੱਤੇ ਕੀ ਬੀਤ ਰਹੀ ਆ। ਤੂੰ ਕੀ, ਦੁਨੀਆ ਦੀ ਕੋਈ ਵੀ ਔਰਤ ਬਰਦਾਸ਼ਤ ਨਹੀਂ ਕਰ ਪਾਏਗੀ ਕਿ ਉਹਦਾ ਪਤੀ ਉਹਦੇ ਹੁੰਦੇ ਹੋਏ ਕਿਸੇ ਦੂਜੇ ਦੇ ਨਾਲ। ਪਰ ਬਹੂ, ਮੇਰੀ ਗੱਲ ਧਿਆਨ ਨਾਲ ਸੁਣ, ਇਹਦੇ ਬਾਅਦ ਜੋ ਤੇਰਾ ਫੈਸਲਾ ਹੋਵੇਗਾ ਮੈਨੂੰ ਮਨਜ਼ੂਰ ਹੋਵੇਗਾ, ਤੂੰ ਜੋ ਕਹੇਂਗੀ ਉਹ ਹੋਵੇਗਾ। ਅੰਜੂ ਨੇ ਰਮੇਸ਼ ਦੇ ਪਾਪਾ ਦੀ ਗੱਲ ਸੁਣ ਕੇ ਇੱਕ ਵਾਰ ਉਹਨਾਂ ਦੇ ਚਿਹਰੇ ਵੱਲ ਗੌਰ ਨਾਲ ਵੇਖਿਆ ਤਾਂ ਰਮੇਸ਼ ਦੇ ਪਾਪਾ ਨੇ ਕਿਹਾ, ਬਹੂ ਵੇਖ, ਤੇਰਾ ਪਤੀ ਕਿਹੋ ਜਿਹਾ ਆ, ਇਹ ਸ਼ਾਇਦ ਤੈਨੂੰ ਦੱਸਣ ਦੀ ਲੋੜ ਨਹੀਂ ਆ, ਤੂੰ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ। ਪਿਛਲੇ ਚਾਰ ਸਾਲਾਂ ਤੋਂ ਪਿਛਲੇ ਚਾਰ ਸਾਲਾਂ ਵਿੱਚ ਇੱਕ ਦਿਨ ਵੀ ਕਦੀ ਉਹਨੇ ਸ਼ਰਾਬ ਨਹੀਂ ਪੀਤੀ, ਸਿਗਰਟ ਨਹੀਂ ਪੀਤੀ, ਕੁਝ ਉਲਟਾ ਸਿੱਧਾ ਨਹੀਂ ਕੀਤਾ। ਇਹਦੀਆਂ ਹਰਕਤਾਂ ਵੀ ਤੈਨੂੰ ਪਤਾ ਆ। ਤੇਰੇ ਪਤੀ ਨੂੰ ਇਹੋ ਜਿਹੀ ਗੰਦੀ ਕੋਈ ਆਦਤ ਨਹੀਂ ਆ। ਤੂੰ ਜੋ ਵੀਡੀਓ ਵੇਖੀ ਉਹ ਵੀ ਗਲਤ ਨਹੀਂ ਆ, ਵੀਡੀਓ ਸਹੀ ਆ, ਪਰ ਉਹਦੇ ਪਿੱਛੇ ਦੀ ਸੱਚਾਈ ਵੀ ਤਾਂ ਜਾਣ ਲੈ। ਬਹੂ, ਰਮੇਸ਼ ਨੂੰ ਧੋਖੇ ਨਾਲ ਸ਼ਰਾਬ ਪਿਆਈ ਗਈ ਸੀ ਤੇ ਇਹ ਤੂੰ ਵੀ ਜਾਣਦੀ ਆ ਕਿ ਜਦੋਂ ਇਨਸਾਨ ਨਸ਼ੇ ਵਿੱਚ ਹੁੰਦਾ ਆ ਤਾਂ ਉਹਨੂੰ ਕੋਈ ਵੀ ਹੋਸ਼ ਨਹੀਂ ਰਹਿੰਦਾ ਤੇ ਇਹ ਧੋਖਾ ਕਿਸੇ ਦੇ ਨਾਲ ਵੀ ਹੋ ਸਕਦਾ ਆ। ਕੱਲ੍ਹ ਨੂੰ ਤੇਰੇ ਨਾਲ ਵੀ ਹੋ ਸਕਦਾ ਆ, ਮੇਰੇ ਨਾਲ ਵੀ ਹੋ ਸਕਦਾ ਆ, ਕਿਸੇ ਦੇ ਨਾਲ ਵੀ ਹੋ ਸਕਦਾ ਆ। ਰਮੇਸ਼ ਤਾਂ ਖੁਦ ਵੀਡੀਓ ਵੇਖ ਕੇ ਪਰੇਸ਼ਾਨ ਆ, ਉਹ ਤਾਂ ਤੇਰੇ ਸਾਹਮਣੇ ਵੀ ਨਹੀਂ ਆਉਣਾ ਚਾਹੁੰਦਾ ਸੀ।
ਮੈਂ ਉਹਨੂੰ ਜ਼ਬਰਦਸਤੀ ਲੈ ਕੇ ਆਇਆ ਆ। ਬਹੂ, ਮੈਂ ਤਾਂ ਇੰਨਾ ਕਹੂੰਗਾ ਕਿ ਆਪਣਾ ਘਰ ਨਾ ਤੋੜ, ਆਪਣੇ ਪਤੀ ਦੀਆਂ ਗੱਲਾਂ ਨੂੰ ਸਮਝ, ਉਹਦੇ ਨਾਲ ਗੱਲ ਕਰ, ਇਹਦੇ ਬਾਅਦ ਕੋਈ ਫੈਸਲਾ ਕਰੀਂ। ਸਾਰੀ ਸੱਚਾਈ ਜਾਣਨ ਤੋਂ ਬਾਅਦ ਅੰਜੂ ਨੇ ਰਮੇਸ਼ ਵੱਲ ਵੇਖਿਆ। ਰਮੇਸ਼ ਦੀਆਂ ਅੱਖਾਂ ਵਿੱਚ ਅੱਥਰੂ ਸੀ ਤੇ ਉਹ ਅੰਜੂ ਨੂੰ ਵੇਖੀ ਜਾ ਰਿਹਾ ਸੀ। ਸੱਚਾਈ ਜਾਣ ਕੇ ਅੰਜੂ ਦੇ ਪਾਪਾ ਵੀ ਅੰਜੂ ਨੂੰ ਬੋਲੇ, ਪੁੱਤ, ਮੈਂ ਵੀ ਇਹੋ ਸੋਚ ਕੇ ਪਰੇਸ਼ਾਨ ਸੀ ਕਿ ਮੇਰਾ ਜਵਾਈ ਇਹੋ ਜਿਹਾ ਨਹੀਂ ਆ, ਜ਼ਰੂਰ ਕੋਈ ਗੱਲ ਆ। ਪੁੱਤ, ਸ਼ਰਾਬ ਦੇ ਨਸ਼ੇ ਵਿੱਚ ਇਨਸਾਨ ਕੀ ਕੀ ਕਰ ਬਹਿੰਦਾ ਆ, ਉਹਨੂੰ ਹੋਸ਼ ਨਹੀਂ ਹੁੰਦਾ। ਇੱਕ ਵਾਰ ਤੂੰ ਰਮੇਸ਼ ਦੀ ਜਗ੍ਹਾ ਖਲੋ ਕੇ ਵੇਖ। ਹੁਣ ਰਮੇਸ਼ ਹਿੰਮਤ ਕਰਕੇ ਅੰਜੂ ਦੇ ਕੋਲ ਗਿਆ ਤੇ ਦੋਵੇਂ ਹੱਥ ਜੋੜ ਕੇ ਬੋਲਿਆ, ਅੰਜੂ, ਗਲਤੀ ਤਾਂ ਮੈਂ ਕੀਤੀ ਆ, ਚਾਹੇ ਉਹ ਅਣਜਾਣੇ ਵਿੱਚ ਹੀ ਕੀਤੀ ਆ, ਪਰ ਗਲਤੀ ਤਾਂ ਗਲਤੀ ਆ। ਤੂੰ ਮੈਨੂੰ ਜੋ ਵੀ ਸਜ਼ਾ ਦੇਵੇਂਗੀ ਮੈਨੂੰ ਮਨਜ਼ੂਰ ਆ, ਪਰ ਮੈਨੂੰ ਛੱਡ ਕੇ ਨਾ ਜਾ, ਮੇਰੇ ਨਾਲ ਘਰ ਚੱਲ। ਮੈਂ ਤੇਰੇ ਨਾਲ ਵਾਅਦਾ ਕਰਦਾ ਆ, ਮੈਂ ਇਹੋ ਜਿਹੇ ਦੋਸਤਾਂ ਦੀ ਸੰਗਤ ਹੀ ਛੱਡ ਦਵਾਂਗਾ ਜਿਹੜੇ ਮੈਨੂੰ ਤੇਰੇ ਤੋਂ ਦੂਰ ਕਰਨ। ਪਲੀਜ਼ ਮੇਰੇ ਨਾਲ ਆਪਣੇ ਘਰ ਚੱਲ। ਰਮੇਸ਼ ਦੇ ਅੱਥਰੂ ਵੇਖ ਕੇ ਤੇ ਸੱਚਾਈ ਜਾਣ ਕੇ ਆਖਿਰਕਾਰ ਅੰਜੂ ਪਤੀ ਦੇ ਨਾਲ ਸਹੁਰੇ ਜਾਣ ਲਈ ਤਿਆਰ ਹੋ ਗਈ। ਕਰੀਬ ਅੱਧੇ ਘੰਟੇ ਬਾਅਦ ਅੰਜੂ ਆਪਣੇ ਪਤੀ ਨਾਲ ਵਾਪਸ ਆ ਚੁੱਕੀ ਸੀ। ਜਿਵੇਂ ਹੀ ਸਾਰੇ ਘਰ ਦੇ ਅੰਦਰ ਆਏ ਤਾਂ ਰਮੇਸ਼ ਦੀ ਮਾਂ ਸੋਫੇ ਤੇ ਬੈਠੀ ਸੀ। ਜਿਵੇਂ ਹੀ ਉਹਦੀ ਨਜ਼ਰ ਅੰਜੂ ਤੇ ਪਈ, ਅੰਜੂ ਨੂੰ ਘੂਰਨ ਲੱਗੀ। ਉਦੋਂ ਹੀ ਪਿੱਛੋਂ ਰਮੇਸ਼ ਦੇ ਪਾਪਾ ਬੋਲੇ, ਅਨੀਤਾ, ਅਜੇ ਤੱਕ ਤੂੰ ਗਈ ਨਹੀਂ? ਬੋਲਿਆ ਸੀ ਨਾ ਤੈਨੂੰ ਕਿ ਮੇਰੇ ਆਉਣ ਤੋਂ ਪਹਿਲਾਂ ਇੱਥੋਂ ਚਲੀ ਜਾਈਂ, ਚੱਲ ਨਿਕਲ ਇੱਥੋਂ। ਅੱਜ ਪਹਿਲੀ ਵਾਰ ਅਨੀਤਾ ਜੀ ਨੇ ਆਪਣੇ ਪਤੀ ਦਾ ਇੱਕ ਅਲੱਗ ਹੀ ਰੂਪ ਵੇਖਿਆ ਸੀ। ਅਨੀਤਾ ਜੀ ਸੱਚਮੁੱਚ ਡਰ ਗਈ ਸੀ ਕਿ ਜੇ ਰਮੇਸ਼ ਦੇ ਪਾਪਾ ਨੇ ਉਹਨੂੰ ਘਰੋਂ ਬਾਹਰ ਕੱਢ ਦਿੱਤਾ ਤਾਂ ਉਹ ਕਿੱਥੇ ਜਾਊਗੀ। ਹੁਣ ਅਨੀਤਾ ਜੀ ਨੂੰ ਲੱਗਿਆ ਕਿ ਹੁਣ ਗੁੱਸੇ ਨਾਲ ਨਹੀਂ, ਪਿਆਰ ਤੋਂ ਹੀ ਕੰਮ ਲੈਣਾ ਪਊਗਾ। ਇਸ ਲਈ ਤੁਰੰਤ ਹੀ ਉਹਨਾਂ ਨੇ ਆਪਣਾ ਰਵੱਈਆ ਗਿਰਗਿਟ ਵਾਂਗ ਬਦਲ ਲਿਆ ਤੇ ਬੜੇ ਹੀ ਪਿਆਰ ਨਾਲ ਆਪਣੇ ਪਤੀ ਨੂੰ ਬੋਲੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਜੀ ਤੁਸੀਂ? ਮੈਂ ਕਿੱਥੇ ਜਾਊਂਗੀ? ਤੂੰ ਆਪਣੇ ਪੇਕੇ ਜਾ, ਹੋਰ ਕਿੱਥੇ ਜਾਏਂਗੀ? ਰਮੇਸ਼ ਦੇ ਪਾਪਾ ਨੇ ਕਿਹਾ। ਪੇਕੇ? ਪਰ ਮੈਂ ਪੇਕੇ ਕਦੋਂ ਤੱਕ ਰਹਾਂਗੀ? ਕਿਹਦੇ ਸਹਾਰੇ ਰਹੂੰਗੀ? ਤੇ ਦੁਨੀਆ ਕੀ ਕਹੂਗੀ ਕਿ ਇਸ ਉਮਰ 'ਚ ਪੇਕੇ ਆ ਕੇ ਬਹਿ ਗਈ ਆ। ਅੱਛਾ, ਹੁਣ ਗੱਲ ਜਦੋਂ ਖੁਦ ਤੇ ਆ ਗਈ ਤਾਂ ਦੁਨੀਆ ਦਿਖਾਈ ਦੇਣ ਲੱਗੀ ਆ ਤੈਨੂੰ। ਤੇ ਜਦੋਂ ਬਹੂ ਨੂੰ ਘਰੋਂ ਬਾਹਰ ਕੱਢਿਆ ਸੀ ਤੂੰ, ਉਦੋਂ ਕਿਹਦੇ ਸਹਾਰੇ ਉਹਨੂੰ ਪੇਕੇ ਭੇਜਿਆ ਸੀ? ਉਹਨੂੰ ਦੁਨੀਆ ਵਾਲੇ ਕੁਝ ਨਹੀਂ ਕਹਿੰਦੇ ਕਿ ਪਤੀ ਨੂੰ ਛੱਡ ਕੇ ਆਈ ਆ? ਕਿਹੋ ਜਿਹੀ ਔਰਤ ਆ ਤੂੰ ਅਨੀਤਾ, ਇੱਕ ਔਰਤ ਹੋ ਕੇ ਦੂਜੀ ਔਰਤ ਦਾ ਦਰਦ ਨਹੀਂ ਸਮਝ ਸਕਦੀ।
ਜੇ ਤੇਰੇ ਮੁੰਡੇ ਦੀ ਜਗ੍ਹਾ ਤੇਰਾ ਜਵਾਈ ਹੁੰਦਾ ਤੇ ਤੇਰੀ ਬਹੂ ਦੀ ਜਗ੍ਹਾ ਤੇਰੀ ਧੀ ਹੁੰਦੀ, ਤਾਂ ਵੀ ਤੂੰ ਕੀ ਆਪਣੀ ਕੁੜੀ ਨੂੰ ਹੀ ਦੋਸ਼ ਦਿੰਦੀ? ਆਪਣੀ ਕੁੜੀ ਨੂੰ ਸਮਝੌਤਾ ਕਰਨ ਨੂੰ ਕਹਿੰਦੀ, ਜਿਵੇਂ ਬਹੂ ਨੂੰ ਕਹਿ ਰਹੀ ਸੀ? ਤੂੰ ਕਹਿੰਦੀ ਆਪਣੀ ਕੁੜੀ ਨੂੰ ਕਿ ਜਵਾਈ ਤਾਂ ਮਰਦ ਆ ਤੇ ਮਰਦਾਂ ਕੋਲੋਂ ਗਲਤੀਆਂ ਹੋ ਜਾਂਦੀਆਂ ਆ? ਪਤੀ ਦੀ ਗੱਲ ਸੁਣ ਕੇ ਅਨੀਤਾ ਜੀ ਹਿੱਲ ਗਈ। ਹੁਣ ਧੀ ਤੇ ਜਵਾਈ ਬਾਰੇ ਸੋਚ ਕੇ ਵੇਖਿਆ ਤਾਂ ਕੰਬ ਗਈ। ਹੁਣ ਜਾ ਕੇ ਸ਼ਾਇਦ ਉਹਨੂੰ ਬਹੂ ਦੇ ਦੁੱਖ ਦਾ ਅੰਦਾਜ਼ਾ ਹੋਇਆ। ਅੱਗੇ ਵੱਧ ਕੇ ਉਹਨੇ ਬਹੂ ਦੇ ਕੋਲ ਜਾ ਕੇ ਕਿਹਾ, ਬਹੂ, ਮਾਫ ਕਰ ਦੇ ਮੈਨੂੰ, ਸ਼ਾਇਦ ਮੇਰੇ ਹੰਕਾਰ ਨੇ ਗੱਲ ਨੂੰ ਇੰਨਾ ਵਧਾ ਦਿੱਤਾ, ਪਰ ਹੁਣ ਮੈਂ ਚੰਗੀ ਤਰ੍ਹਾਂ ਸਮਝ ਗਈ ਹਾਂ ਕਿ ਔਰਤ ਦੁਨੀਆ ਵਿੱਚ ਸਭ ਕੁਝ ਵੰਡ ਸਕਦੀ ਆ, ਪਰ ਆਪਣੇ ਪਤੀ ਨੂੰ ਨਹੀਂ। ਤੂੰ ਆਪਣੀ ਜਗ੍ਹਾ ਸਹੀ ਸੀ, ਮੈਂ ਗਲਤ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।